ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੁਹਾਡੇ ਖਾਤਰ ਆਪਾਂ ਬਹੁਤ ਸਾਰੇ ਮਸ਼ੀਨਰੀਆਂ ਅੱਜ ਇੱਕ ਵਾਰ ਫਿਰ ਤੋਂ ਲੈ ਕੇ ਪਹੁੰਚੇ ਹਾਂ ਜੀ, ਤੇ ਗੱਲ ਆਪਾਂ ਪੂਰੀ ਕਰਾਂਗੇ। ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੁਝ ਵੀ ਹੈ ਜੀ ਵੇਚਣ ਵਾਸਤੇ, ਕੋਠੀ ਹੈ, ਘਰ, ਮਕਾਨ ਹੈ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਤੇ ਹੁਣ ਆਪਾਂ ਮਸ਼ੀਨਰੀਆਂ ਦੀ ਗੱਲ ਕਰਦੇ ਹਾਂ ਸ਼ੁਰੂ। ਪਹਿਲੀ ਗੱਡੀ ਜਿਹੜੀ ਆਪਾਂ ਲੈ ਕੇ ਪਹੁੰਚੇ ਆਪਣੇ ਕੋਲੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ i twenty ਲੈ ਕੇ ਪਹੁੰਚੇ ਹਾਂ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਜੀ। i twenty ਗੱਡੀ ਹੈ, ਨੰਬਰ ਪਲੇਟਾਂ ਸਰਕਾਰੀ ਨੇ, ਐਚ ਆਰ ਨੰਬਰ ਹੈ, ਰੰਗ ਬਹੁਤ ਵਧੀਆ ਪਿਆ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਸੈਕਿੰਡ ਓਨਰ ਗੱਡੀ ਹੈ ਜੀ, ਦੋ ਹਜ਼ਾਰ ਨੌ ਮਾਡਲ ਹੈ ਤੇ ਬਹੁਤ ਵਧੀਆ ਗੱਡੀ ਹੈ। ਇੱਕ ਲੱਖ ਨੱਬੇ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਬਾਕੀ ਮਾਲਕ ਨੇ ਕਿਹਾ ਵੀ ਉੱਪਰ ਨੀਚੇ ਰੇਟ ਕਰ ਲਾਂਗੇ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਸਤਾਨਵੇਂ ਅੱਠ ਸੌ ਸਤਾਰਾਂ ਤੇ ਪੰਜਾਹ ਨੌ ਸੌ ਚਾਲੀ, ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ। ਸੈਕਿੰਡ ਗੱਡੀ ਆਪਾਂ ਤੁਹਾਡੇ ਵਾਸਤੇ ਡਿਜ਼ਾਇਰ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਤੇਰਾਂ ਮਾਡਲ ਹੈ, ਐਨ ਓ ਸੀ ਮਿਲ ਚੁੱਕੀ ਤੇ ਫਿਰੋਜ਼ਪੁਰ ਗੱਡੀ ਖੜੀ ਹੈ। ਟਾਇਰਾਂ ਦੀ ਕੰਡੀਸ਼ਨ ਨਵੀਂ ਹੈ ਜੀ, ਨਵੇਂ ਟਾਇਰ ਨੇ ਚਾਰੋਂ, ਸੀਟ ਕਵਰ ਨਵੇਂ ਨੇ, ਏਸੀ ਹੀਟਰ ਵਰਕਿੰਗ 'ਚ ਹੈ, ਸਾਰਾ ਕੁਝ ਬਹੁਤ ਵਧੀਆ। ਦੋ ਪੰਤਾਲੀ ਡਿਮਾਂਡ ਹੈ। ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆ ਜੀ, ਪਚਾਨਵੇਂ ਨੌ ਸੌ ਅਠਾਈ ਇਕੱਤੀ ਤਿੰਨ ਸੌ ਅਠੱਤਰ। ਤੀਸਰੀ ਗੱਡੀ ਆਪਾਂ ਸਕੋਰਪੀਓ ਲੈ ਕੇ ਪਹੁੰਚੇ ਹਾਂ। ਸਕੋਰਪੀਓ ਗੱਡੀ ਹੈ, ਮਾਡਲ ਨੌ ਹੈ ਤੇ ਕੋਟਕਪੂਰਾ ਮਾਲਕ ਦਾ ਏਰੀਆ ਗਾ। ਟਾਇਰ ਵਧੀਆ ਨੇ, ਇੱਕ ਪਚਾਨਵੇਂ ਡਿਮਾਂਡ ਹੈ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਜੀ। ਬਾਕੀ ਵੀਡੀਓ ਦੀ ਪੂਰੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਮਸ਼ੀਨਰੀਆਂ ਕਿਵੇਂ ਲੱਗੇ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ, ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਤੇ ਕੁਛ ਕਿਸੇ ਕੋਲੇ ਕੁਝ ਵੀ ਹੈ ਵੇਚਣ ਵਾਸਤੇ ਆਪਣੇ ਕੋਲੇ ਭੇਜ ਕੇ ਐਡ ਲਗਵਾ ਸਕਦੇ ਹੋ।